ਨਾਲ ਨਾਲ ਅਸੀਂ ਧਾਰਮਿਕ ਵੀ ਰੱਖੇ ਹੋਏ ਆ, ਜਿਵੇਂ ਵਾਹਿਗੁਰੂ ਜੀ ਮਨ ਨੀਵਾਂ ਮਤ ਉੱਚੀ ਬਖਸ਼ੋ, ਕਿਤੇ ਮੈਂ ਇਸ ਦੇ ਉਲਟ ਤਾਂ ਨਹੀਂ ਜਾ ਰਿਹਾ। ਦੇਖੋ, ਆਮ ਤੌਰ ਤੇ ਅਸੀਂ ਇੱਥੇ ਵੇਖਦੇ ਹਾਂ ਟਰਾਲੀਆਂ ਦੇ ਉੱਤੇ ਲੜਾਈਆਂ ਹੁੰਦੀਆਂ, ਝਗੜੇ ਹੁੰਦੇ, ਸਪੀਡਾਂ ਲਾਉਂਦੇ, ਰੇਸਾਂ ਲਾਉਂਦੇ, ਹਨਾ, ਰੇਸਾਂ ਖੋਲ੍ਹ ਖੋਲ੍ਹ ਕੇ ਤੇ ਹਾਰਨ ਵਜਾਉਣੇ ਉੱਚੀ ਉੱਚੀ, ਤੇ ਉਹ ਚੀਜ਼ਾਂ ਸਾਰੀਆਂ ਸਾਡੇ ਮਨ ਨੂੰ ਅਸੀਂ ਪੁੱਛਦੇ ਹਾਂ ਆਪਦੇ ਆਪ ਨੂੰ, ਮੈਂ ਇਸ ਦੇ ਉਲਟ ਤਾਂ ਨਹੀਂ ਜਾ ਰਿਹਾ ਕਿਤੇ? ਮੈਂ ਇੰਨੀ ਵੱਡੀ ਧਰਤੀ ਤੇ ਆ ਕੇ ਵੀ ਜਿਹੜਾ ਮਨ ਨੀਵਾਂ ਰੱਖ ਸਕਿਆ ਕਿ ਨਹੀਂ ਰੱਖ ਸਕਿਆਗਾ, ਇਹ ਵੀ ਇੱਕ ਕੁਐਸਚਨ ਮਾਰਕ ਆ ਆਪਦੇ ਆਪ ਨੂੰ। ਥੋੜ੍ਹੀ ਦੇਰ ਪਹਿਲਾਂ ਵੀ ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀਗੀ ਤੇ ਮੈਨੂੰ ਕਹਿ ਰਹੇ ਸੀਗੇ ਕਿ ਬੱਚੇ ਪਲੱਸ 2 ਤੋਂ ਬਾਅਦ ਕੀ ਕਰਨਾ ਚਾਹੁੰਦੇ ਆ, ਤੇ ਉਹਨਾਂ ਦਾ ਕੋਈ ਏਮ ਹੀ ਹੈ ਨਹੀਂ, ਕੋਈ ਰਸਤਾ ਹੀ ਹੈ ਨਹੀਂ, ਇੱਕ ਹੀ ਚੀਜ਼ ਹੈ ਆਈਲੈਟਸ PTE ਕਰਕੇ ਬਸ ਬਾਹਰ ਜਾਣਾ ਹੈ। ਜਦੋਂ ਕਿ ਇੱਥੇ ਤੁਸੀਂ ਸਭ ਕੁਝ ਪਾ ਸਕਦੇ ਹੋ, IPS, PCS, ਹਰ ਟੈਸਟ ਦੇ ਇੱਥੇ ਤਿਆਰੀਆਂ ਕਰੋ, ਇੱਥੇ ਪੜ੍ਹੋ, ਕਿਉਂ ਨਹੀਂ ਕੁਝ ਬਣਦਾ ਗਾ? ਬੜਾ ਕੁਝ ਇਸ ਪੰਜਾਬ ਦੀ ਧਰਤੀ ਨੇ ਸਾਨੂੰ ਦਿੱਤਾ ਤੇ ਪੰਜਾਬ ਤੋਂ ਹੀ ਅਸੀਂ ਲੈ ਕੇ ਜਾ ਰਹੇ ਹਾਂ, ਤੇ ਲੈ ਕੇ ਕਿੱਥੇ ਜਾ ਰਹੇ ਹਾਂ? ਬਾਹਰ ਵਿਦੇਸ਼ਾਂ ਦੇ ਵਿੱਚ। ਜਦੋਂ ਕਿ ਇੱਥੇ ਅਸੀਂ ਪੜ੍ਹ ਵੀ ਸਕਦੇ ਹਾਂ ਤੇ ਕੁਝ ਬਣ ਵੀ ਸਕਦੇ ਹਾਂ। ਇਹ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਆ ਆਪਣੇ ਜਿਹੜੇ ਇੱਥੇ ਬੱਚੇ ਆ ਰਹੇ ਆ ਜਾਂ ਵੱਡੇ ਆ ਰਹੇ ਆ, ਸਾਰਿਆਂ ਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਤੁਸੀਂ ਕਿਰਦਾਰ ਤੁਹਾਡਾ ਇਹ ਮੁੱਖ ਹੁੰਦਾ ਹਮੇਸ਼ਾ ਵੀ ਜੋ ਤੁਸੀਂ ਕਿਰਦਾਰ ਦੇ ਵਿੱਚ ਰਹਿ ਕੇ ਕਰਦੇ ਹੋ, ਤੁਹਾਡਾ ਕਿਰਦਾਰ ਨੇ ਹੀ ਤੁਹਾਡਾ ਰੰਗ ਲਿਆਉਣਾ ਹੁੰਦਾ। ਜਿਹੜੇ ਆਮ ਤੌਰ ਤੇ ਅਸੀਂ ਵੇਖਦੇ ਹਾਂ, ਜਿਹੜੇ ਕਿਰਦਾਰ ਸਾਡੇ ਚੰਗੇ ਆ, ਉਹ ਅੱਜ ਵੀ ਰੰਗ ਲਿਆ ਰਹੇ ਆ ਤੇ ਅੱਜ ਵੀ ਅਸੀਂ ਵੇਖ ਰਹੇ ਹਾਂ ਵੀ ਕਿਸ ਤਰ੍ਹਾਂ ਉਹ ਚੱਲ ਰਹੇ ਹੈਗੇ ਜੀ।
Fathegarh Sahib ਦੇ ਸ਼ਹੀਦੀ ਜੋੜ-ਮੇਲ ਵਿੱਚ ਕੁਝ ਨੌਜਵਾਨ poster ਲੈ ਕੇ ਇੱਧਰ ਉੱਧਰ ਜਾ ਰਹੇ ਨੇ ਔਰ ਸਾਰੇ ਜੋੜ-ਮੇਲ ਦੇ ਵਿੱਚ ਘੁੰਮ ਰਹੇ ਨੇ। ਉਹਨਾਂ ਦਾ ਮਕਸਦ ਕੀ ਹੈ, ਉਹ ਆਪਣੀ ਕੀ ਗੱਲ ਕਹਿਣਾ ਚਾਹੁੰਦੇ ਨੇ, ਕਿੱਥੋਂ ਇਹ ਨੌਜਵਾਨ ਆਏ ਨੇ, ਉਹਨਾਂ ਤੋਂ ਜਾਣਾਂਗੇ। ਸਭ ਤੋਂ ਪਹਿਲਾਂ ਤੁਹਾਨੂੰ poster ਦਿਖਾ ਦਿੰਦੇ ਹਾਂ, ਉਹਨਾਂ ਦੇ ਉੱਪਰ ਲਿਖਿਆ ਕੀ ਹੋਇਆ: ਮੇਰਾ ਦਸਵੰਧ ਲੰਗਰ ਤੱਕ ਹੀ ਸੀਮਿਤ ਹੈ ਜਾਂ ਮੈਂ ਕਿਸੇ ਲੋੜਵੰਦ ਦੀ ਮਦਦ ਵੀ ਕੀਤੀ ਹੈ। ਉੱਥੇ ਹੀ ਦੂਜੇ ਪਾਸੇ ਲਿਖਿਆ, ਸਾਹਿਬਜ਼ਾਦੇ ਨਹੀਂ ਡੋਲੇ, ਸਿੱਖੀ ਨਹੀਂ ਤਿਆਗੀ, ਤਾਂ ਮੈਂ ਕਿਉਂ ਆਪਣਾ ਸਰੂਪ ਖਰਾਬ ਕਰ ਲਿਆ ਹੈ। ਉੱਥੇ ਹੀ ਇੱਧਰ ਜਿਹੜਾ ਸਿੱਖੀ ਨੂੰ ਲੈ ਕੇ ਸੰਦੇਸ਼ ਨੇ, ਉੱਥੇ ਹੀ ਜਿਹੜਾ ਇਹ poster ਤੁਸੀਂ ਪੜ੍ਹੋਗੇ, ਹਾਏ ਕਿੱਥੇ ਗਈ ਮੇਰੀ ਸੋਹਣੀ dastar, ਹਾਏ ਕਿੱਥੇ ਗਏ ਮੇਰੇ ਸੋਹਣੇ ਕੇਸ। ਕੇਸਾਂ ਨੂੰ ਲੈ ਕੇ ਜਿਹੜਾ ਹੈਗਾ ਕਿ ਨੌਜਵਾਨਾਂ ਨੂੰ ਇੱਕ ਪ੍ਰੇਰਨਾ ਦੇਣ ਦੇ ਲਈ ਇਹਨਾਂ ਨੇ ਇੱਕ ਇਹ poster ਲਿਖਿਆ ਹੋਇਆ। ਦੂਜੀ, ਲਾਈਏ ਲੰਗਰ ਕਰੀਏ ਦਾਨ, ਪਰ ਸਿੱਖ ਸਿੱਖ ਦਾ ਵੀ ਰੱਖੇ ਧਿਆਨ। ਇਹ ਸਾਰੀਆਂ ਚੀਜ਼ਾਂ ਦਾ ਮਕਸਦ ਕੀ ਹੈ? ਇਹ ਸਾਰੇ ਮੇਲੇ ਦੇ ਵਿੱਚ ਜਾ ਰਹੇ ਨੇ, ਇਸ ਪਿੱਛੇ ਸੁਨੇਹਾ ਕੀ ਦੇਣਾ ਚਾਹੁੰਦੇ ਨੇ ਲੋਕਾਂ ਨੂੰ? ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਇੱਥੇ ਨਤਮਸਤਕ ਹੋਣ ਆ ਰਹੀ ਹੈ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਦੱਸਿਓ ਜੀ, ਤੁਹਾਡੀ ਕਿਹੜੀ ਸੰਸਥਾ, ਉਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਸਾਡੀ ਵਿਕਾਸ ਫਾਊਂਡੇਸ਼ਨ ਇਹ ਸੰਸਥਾ ਹੈਗੀ ਹੈ ਜਿਹੜੀ ਇਹ ਸੇਵਾ ਕਰਦੀ ਹੈ ਜੀ।
ਅਸੀਂ ਰਲ ਕੇ ਸਾਰੇ ਵੀਰ ਇੱਕ ਮੈਸੇਜ ਛੱਡਣਾ ਚਾਹੁੰਦੇ ਆ ਇਸ ਸਭਾ ਦੇ ਵਿੱਚ ਕਿ ਅਸੀਂ ਜੋ ਵੀ ਕਰੀਏ ਬੜਾ ਧਿਆਨ ਰੱਖ ਕੇ ਤੇ ਗੁਰੂਆਂ ਦੇ ਆਪਦੇ ਦੇ ਆਸ਼ੀਰਵਾਦ ਦੇ ਥੱਲੇ ਰੱਖੀਏ ਜੀ। ਤੁਸੀਂ ਆ ਮੈਸੇਜ ਪੜ੍ਹ ਵੀ ਰਹੇ ਸੀ, ਜਿਵੇਂ ਤੁਹਾਨੂੰ ਦਿਖਾਉਣਾ ਹੈਗਾ ਕਿ ਪਹਿਲਾਂ ਤੁਹਾਨੂੰ ਇਹੀ ਜਿਹੜਾ ਦਿਖਾਉਣਾ ਹੈਗਾ ਵੀ ਮੇਰਾ ਦਸਵੰਧ ਲੰਗਰ ਤੱਕ ਹੀ ਸੀਮਤ ਹੈ ਜਾਂ ਮੈਂ ਕਿਸੇ ਲੋੜਵੰਦ ਦੀ ਮਦਦ ਵੀ ਕੀਤੀ ਹੈ।
ਜੀ।
ਦੇਖੋ, ਇਹ ਇੱਕ ਕੁਐਸਚਨ ਮਾਰਕ ਹੈ ਸਾਡੇ ਤੇ ਕਿ ਅਸੀਂ ਕਿਤੇ ਇਕੱਲੇ ਲੰਗਰ ਹੀ ਤਾਂ ਨਹੀਂ ਲਗਾ ਰਹੇ। ਜੇ ਕੋਈ ਬੱਚਾ ਪੜ੍ਹਾਈ ਵਾਸਤੇ ਪਿੱਛੇ ਰਹਿ ਰਿਹਾ ਤੇ ਉਹਦੀ ਪੜ੍ਹਾਈ ਵਾਸਤੇ ਕੁਝ ਅਸੀਂ ਦਸਵੰਧ ਕੱਢ ਰਹੇ ਹਾਂ ਜਾਂ ਕਿਸੇ ਇਲਾਜ ਵਾਸਤੇ ਕੋਈ ਦਸਵੰਧ ਕੱਢ ਰਹੇ ਹਾਂ। ਇਸ ਤਰ੍ਹਾਂ ਅਸੀਂ ਚਾਹੁੰਦੇ ਸੀ ਵੀ ਇੱਕ ਮੈਸੇਜ ਦਿੱਤਾ ਜਾਵੇ, ਕੁਐਸਚਨ ਮਾਰਕ ਲਾਇਆ ਜਾਵੇ ਸੰਗਤ ਨੂੰ, ਤੇ ਜਦੋਂ ਤੁਸੀਂ ਪੜ੍ਹਦੇ ਹੋ ਤੇ ਕੁਐਸਚਨ ਮਾਰਕ ਬਣਦਾ ਆਪਦੇ ਦਿਲ ਦੇ ਉੱਤੇ ਕਿ ਹਾਏ ਮੈਂ ਆਹ ਚੀਜ਼ ਕੀਤੀ ਹੈ ਜਾਂ ਨਹੀਂ। ਹੁਣ ਜਿਹੜਾ ਦੂਸਰਾ ਆ ਦੇਖੋ ਜੀ, ਨਾਲ ਨਾਲ ਅਸੀਂ ਧਾਰਮਿਕ ਵੀ ਰੱਖੇ ਹੋਏ ਆ, ਜਿਵੇਂ ਵਾਹਿਗੁਰੂ ਜੀ ਮਨ ਨੀਵਾਂ ਮਤ ਉੱਚੀ ਬਖਸ਼ੋ, ਕਿਤੇ ਮੈਂ ਇਸ ਦੇ ਉਲਟ ਤਾਂ ਨਹੀਂ ਜਾ ਰਿਹਾ। ਦੇਖੋ, ਆਮ ਤੌਰ ਤੇ ਅਸੀਂ ਇੱਥੇ ਵੇਖਦੇ ਹਾਂ ਟਰਾਲੀਆਂ ਦੇ ਉੱਤੇ ਲੜਾਈਆਂ ਹੁੰਦੀਆਂ, ਝਗੜੇ ਹੁੰਦੇ, ਸਪੀਡਾਂ ਲਾਉਂਦੇ, ਰੇਸਾਂ ਲਾਉਂਦੇ, ਹਨਾ, ਰੇਸਾਂ ਖੋਲ੍ਹ ਖੋਲ੍ਹ ਕੇ ਤੇ ਹਾਰਨ ਵਜਾਉਣੇ ਉੱਚੀ ਉੱਚੀ, ਤੇ ਉਹ ਚੀਜ਼ਾਂ ਸਾਰੀਆਂ ਸਾਡੇ ਮਨ ਨੂੰ ਅਸੀਂ ਪੁੱਛਦੇ ਹਾਂ ਆਪਦੇ ਆਪ ਨੂੰ, ਮੈਂ ਇਸ ਦੇ ਉਲਟ ਤਾਂ ਨਹੀਂ ਜਾ ਰਿਹਾ ਕਿਤੇ, ਮੈਂ ਇੰਨੀ ਵੱਡੀ ਧਰਤੀ ਤੇ ਆ ਕੇ ਵੀ ਜਿਹੜਾ ਮਨ ਨੀਵਾਂ ਰੱਖ ਸਕਿਆ ਕਿ ਨਹੀਂ ਰੱਖ ਸਕਿਆਗਾ। ਇਹ ਵੀ ਇੱਕ ਕੁਐਸਚਨ ਮਾਰਕ ਆ ਆਪਦੇ ਆਪ ਨੂੰ। ਸਭ ਤੋਂ ਜਿਹੜਾ ਹੈਗਾ ਵੀ ਬੱਚਿਆਂ ਨੂੰ ਪੜ੍ਹਾਉਣ ਬਾਰੇ, ਪੰਜਾਬ ਦੇ ਬੱਚਿਓ ਵੱਧ ਤੋਂ ਵੱਧ ਪੜ੍ਹੋ, ਆਗੂ ਬਣੋ। ਦੇਖੋ, ਅੱਜ ਜਿਹੜੇ ਵੀ ਤੁਸੀਂ ਬਈ ਬੱਚਿਆਂ ਨੂੰ ਵੇਖਦੇ ਹੋ, ਥੋੜ੍ਹੀ ਦੇਰ ਪਹਿਲਾਂ ਵੀ ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀਗੀ ਤੇ ਮੈਨੂੰ ਕਹਿ ਰਹੇ ਸੀਗੇ ਕਿ ਬੱਚੇ ਪਲੱਸ 2 ਤੋਂ ਬਾਅਦ ਕੀ ਕਰਨਾ ਚਾਹੁੰਦੇ ਆ, ਤੇ ਉਹਨਾਂ ਦਾ ਕੋਈ ਏਮ ਹੀ ਹੈ ਨਹੀਂ, ਕੋਈ ਰਸਤਾ ਹੀ ਹੈ ਨਹੀਂ, ਇੱਕ ਹੀ ਚੀਜ਼ ਹੈ ਆਈਲੈਟਸ, ਪੀਟੀ ਕਰਕੇ ਬਸ ਬਾਹਰ ਜਾਣਾ ਹੈ। ਜਦੋਂ ਕਿ ਇੱਥੇ ਤੁਸੀਂ ਸਭ ਕੁਝ ਪਾ ਸਕਦੇ ਹੋ, IPS, PCS, ਹਰ ਟੈਸਟ ਦੇ ਇੱਥੇ ਤਿਆਰੀਆਂ ਕਰੋ, ਇੱਥੇ ਪੜ੍ਹੋ, ਕਿਉਂ ਨਹੀਂ ਕੁਝ ਬਣਦਾ ਗਾ? ਬੜਾ ਕੁਛ ਇਸ ਪੰਜਾਬ ਦੀ ਧਰਤੀ ਨੇ ਸਾਨੂੰ ਦਿੱਤਾ ਤੇ ਪੰਜਾਬ ਤੋਂ ਹੀ ਅਸੀਂ ਲੈ ਕੇ ਜਾ ਰਹੇ ਹਾਂ, ਤੇ ਲੈ ਕੇ ਕਿੱਥੇ ਜਾ ਰਹੇ ਹਾਂ? ਬਾਹਰ ਵਿਦੇਸ਼ਾਂ ਦੇ ਵਿੱਚ। ਜਦੋਂ ਕਿ ਇੱਥੇ ਅਸੀਂ ਪੜ੍ਹ ਵੀ ਸਕਦੇ ਹਾਂ ਤੇ ਕੁਝ ਬਣ ਵੀ ਸਕਦੇ ਹਾਂ। ਇਹ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਆ ਆਪਣੇ ਜਿਹੜੇ ਇੱਥੇ ਬੱਚੇ ਆ ਰਹੇ ਆ ਜਾਂ ਵੱਡੇ ਆ ਰਹੇ ਆ, ਸਾਰਿਆਂ ਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਇਹ ਛੋਟਾ ਜਿਹਾ ਬੱਚਾ ਖੜਾ ਹੋਇਆ, ਇਹਦਾ ਵੀ ਤੁਹਾਨੂੰ ਦਿਖਾਉਣੇ ਆ ਜੀ। 40 ਸਿੰਘਾਂ ਨੇ ਆਪਣੇ ਬਦਾਵਾ ਪਾੜ ਕੇ ਘਰ ਵਾਪਸੀ ਕੀਤੀ ਤੇ ਮੈਂ ਪ੍ਰਣ ਕਰਦਾ ਹਾਂ ਕਿ ਮੈਂ ਵੀ ਆਪਣੇ ਬਦਾਵਾ ਪੜਵਾ ਕੇ ਆਪਣੇ ਘਰ ਵਾਪਸੀ ਕਰਾਂਗਾ। ਦੇਖੋ, ਇੱਕ ਫਿਰ ਉਹੀ ਗੱਲ ਆ ਵੀ ਇੱਕ ਦੱਸਣਾ ਆਪਦੇ ਆਪ ਨੂੰ, ਇੱਕ ਕਹਿਣਾ ਕਿ ਜਦੋਂ ਮੈਂ ਪੜ੍ਹਦਾ ਤੇ ਉਸ ਚੀਜ਼ ਦਾ ਮੈਨੂੰ ਚੋਟ ਲੱਗਦੀ ਆ ਅੰਦਰੋਂ, ਤੇ ਮੈਂ ਉਹ ਗੱਲ ਕਹਿ ਰਿਹਾ ਕਿ ਮੈਂ ਆਪਦੇ ਘਰ ਵਾਪਸੀ ਕਰਾਂ। ਜਿਵੇਂ 40 ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਝੋਲੀ ਦੇ ਵਿੱਚ ਲੰਮਾ ਪੈ ਕੇ ਉਹਨਾਂ ਦੇ ਸਿਰ ਰੱਖ ਕੇ ਬਦਾਵਾ ਪੜਵਾਇਆ ਸੀ ਕਿ ਗੁਰੂ ਸਾਹਿਬ ਬਈ ਅਸੀਂ ਗਲਤੀ ਕਰ ਬੈਠੇ ਹਾਂ ਬਦਾਵਾ ਲਿਖ ਕੇ ਤੈਨੂੰ, ਤੇ ਅੱਜ ਸਾਡਾ ਬਦਾਵਾ ਪਾੜ ਕੇ ਸਾਨੂੰ ਆਪਦੇ ਨਾਲ ਲਾ। ਤੇ ਇੱਥੇ ਜਿਵੇਂ ਜਿਹੜੇ ਬੱਚੇ ਕੇਸ ਤਿਆਗ ਕੇ ਆਪਦੇ ਆਏ ਹੁੰਦੇ ਆ ਤੇ ਉਹਨਾਂ ਨੂੰ ਕਹੀਦਾ ਭਾਈ ਆਪਦਾ ਬਦਾਵੇ ਪੜਵਾ ਕੇ ਜਾਈਏ, ਅੱਜ ਮੌਕਾ ਹੈਗਾ, ਕਲਗੀਆਂ ਵਾਲੇ ਦੇ ਦਰ ਤੇ ਆਏ ਆ, ਛੋਟੇ ਸਾਹਿਬਜ਼ਾਦਿਆਂ ਦੇ ਦਰ ਤੇ ਆਏ ਆ, ਤੇ ਆਪਦੇ ਬਦਾਵੇ ਪੜਵਾ ਕੇ ਜਾਈਏ। ਐਸੇ ਤਰ੍ਹਾਂ ਹੋਰ ਜਿਹੜੇ ਮੈਸੇਜ ਆ ਵੀ ਜਿਵੇਂ ਆਹ ਲਿਖਿਆ ਹੋਇਆ, ਸਾਹਿਬਜ਼ਾਦੇ ਨਹੀਂ ਡੋਲੇ, ਸਿੱਖੀ ਨਹੀਂ ਤਿਆਗੀ, ਤਾਂ ਮੈਂ ਕਿਉਂ ਆਪਣਾ ਸਰੂਪ ਖਰਾਬ ਕਰ ਲਿਆ।
ਦੇਖੋ, ਜੇ ਸਾਹਿਬਜ਼ਾਦਿਆਂ ਨੂੰ ਇੰਨੇ ਲਾਲਚ ਦਿੱਤੇ ਗਏ, ਇੰਨੇ ਜ਼ਿਆਦਾ ਵੀ ਡੋਲੇ ਤੱਕ ਦੇਣ ਦੀਆਂ ਗੱਲਾਂ ਹੋਈਆਂ, ਤੇ ਉਹਨਾਂ ਨੇ ਕਿਸੇ ਲਾਲਚ ਦੇ ਵਿੱਚ ਨਹੀਂ ਆਏ ਗੇ, ਆਪਦਾ ਸਰੂਪ ਨਹੀਂ ਤਿਆਗਿਆ, ਆਪਦੀ ਸਿੱਖੀ ਨਹੀਂ ਤਿਆਗੀ ਗਈ, ਤੇ ਅਸੀਂ ਅੱਜ ਕਿਸ ਤਰ੍ਹਾਂ ਕਿਹੜੇ ਲਾਲਚ ਦੇ ਵਿੱਚ ਆ ਕੇ ਕਿਸ ਤਰ੍ਹਾਂ ਆਪਦੀ ਸਿੱਖੀ ਤਿਆਗ ਰਹੇ ਹਾਂ, ਇਹ ਵੀ ਇੱਕ ਕੁਐਸਚਨ ਮਾਰਕ ਹੈ ਜਿਹੜੇ ਇਸ ਸਭਾ ਦੇ ਵਿੱਚ ਆਉਂਦੇ, ਜਿਹੜੇ ਕੇਸ ਕਟਾ ਕੇ ਆਉਂਦੇ ਜੀ।
ਬਾਈ ਜੀ, ਇੱਕ ਲਾਲਚ ਨੂੰ ਲੈ ਕੇ ਇਹ ਹੈ ਕਿ ਜਿਨ੍ਹਾਂ ਨੇ ਧਰਮ ਦੇ ਲਈ ਆਪਣੇ ਸੀਸ ਦਿੱਤੇ, ਉਹਨਾਂ ਨੂੰ ਅੱਜ ਤੱਕ ਯਾਦ ਕੀਤਾ ਜਾਂਦਾ। ਉਹਨਾਂ ਦੀ ਯਾਦ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਅਸੀਂ ਦੇਖ ਰਹੇ ਹਾਂ, ਸਾਡੇ ਸਾਹਮਣੇ ਭਰਿਆ ਰੋਡ ਜਾ ਰਿਹਾ। ਮੈਂ ਗੁਰਦੀਪ ਨੂੰ ਕਹੂੰਗਾ ਚੱਲਦੀ ਇੰਟਰਵਿਊ 'ਚ ਦਿਖਾ ਵੀ ਦੇਣ। ਔਰ ਰਾਤ ਹੋ ਚੁੱਕੀ ਹੈ, ਅਜੇ ਵੀ ਸੰਗਤ ਆ ਰਹੀ ਹੈ ਔਰ ਸੰਗਤ ਜਾ ਰਹੀ ਹੈ, ਸੰਗਤ ਦਾ ਆਉਣ ਜਾਣ ਲਗਾਤਾਰ ਬਣਿਆ ਹੋਇਆ। ਇੱਥੇ ਨੌਜਵਾਨ ਬੜੀ ਖੁਸ਼ੀ ਦੇ ਨਾਲ ਦਸਤਾਰਾਂ ਵੀ ਸਜਾ ਰਹੇ ਨੇ, ਤੁਸੀਂ ਦੇਖ ਰਹੇ ਹੋਗੇ ਬਾਈ ਜੀ। ਪਰ ਇੱਕ ਜਿਹੜਾ ਜਿਨ੍ਹਾਂ ਨੇ ਸੀਸ ਦਿੱਤੇ, ਉਹਨਾਂ ਨੂੰ ਲੋਕ ਯਾਦ ਕਰਦੇ ਨੇ ਅੱਜ ਤੱਕ, ਉਹਨਾਂ ਦੀ ਯਾਦਾਂ ਦੇ ਵਿੱਚ ਉਹਨਾਂ ਦੀਆਂ ਸ਼ਹਾਦਤਾਂ ਤੇ ਮੇਲੇ ਲੱਗਦੇ ਨੇ ਤੇ ਜੋੜ ਮੇਲ ਹੁੰਦੇ ਨੇ। ਜਿਹੜਾ ਉਸ ਵਕਤ ਵੀ ਗੰਗੂ ਸੀਗਾ, ਜਿਸ ਗੰਗੂ ਨੇ ਲਾਲਚ ਦੇ ਵਿੱਚ ਆ ਕੇ ਜਿਹੜੀ ਮੁਖਬਰੀ ਦਾ ਕੰਮ ਕੀਤਾ ਜਾਂ ਇਹ ਦਿਨ ਜਿਹੜੇ ਸਾਹਿਬਜ਼ਾਦਿਆਂ ਨੂੰ ਉਦੋਂ ਵਕਤ ਦੇਖਣਾ ਪਿਆ, ਪਰ ਉਸ ਗੰਗੂ ਨੂੰ ਅੱਜ ਕੋਈ ਜਿਹੜਾ ਨਫ਼ਰਤ ਵੀ ਨਹੀਂ ਕਰਦਾ ਹੈਗਾ ਸਮਾਜ ਦੇ ਵਿੱਚ, ਉਹਨੂੰ ਕੋਈ ਯਾਦ ਵੀ ਨਹੀਂ ਕਰਦਾ ਸਮਾਜ ਦੇ ਵਿੱਚ। ਇੱਕ ਪਾਸੇ ਜਿਹੜੇ ਉਸ ਦੇ ਨਾਲ ਹੀ ਦੀਵਾਨ ਟੋਡਰਮੱਲ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਲਈ ਜਿਹੜਾ ਸਭ ਤੋਂ ਮਹਿੰਗੀ ਉਸ ਵਕਤ ਦੀ ਜ਼ਮੀਨ ਖਰੀਦੀ, ਅੱਜ ਜੇ ਲੋਕ ਇੱਥੇ ਆਉਂਦੇ ਨੇ ਤਾਂ ਉੱਧਰ ਵੀ ਬਰਾਬਰ ਜਿਹੜਾ ਸਤਿਕਾਰ ਦੇ ਕੇ ਆਉਂਦੇ ਨੇ, ਚਾਹੇ ਮੋਤੀ ਰਾਮ ਮਹਿਰਾ ਹੋਣ ਨਾ। ਤਾਂ ਇਹ ਵੀ ਇੱਕ ਆਪਣੇ ਆਪਣੇ ਕਿਰਦਾਰ ਹੁੰਦੇ ਨੇ ਕਿ ਚਾਹੇ ਠੀਕ ਹੈ ਪੈਸਾ ਬਹੁਤ ਜ਼ਿਆਦਾ ਬੰਦੇ ਲੈ ਕੇ ਤੁਰ ਗਏ ਹੋਣੇ ਆ, ਪਰ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵਾਰ ਦਿੱਤਾ, ਜਿਨ੍ਹਾਂ ਨੇ ਕੁਛ ਨਾ ਕੁਛ ਕੌਮ ਲਈ ਕੀਤਾ, ਉਹਨਾਂ ਦਾ ਹੀ ਅਕਸਰ ਜਿਹੜਾ ਦੁਨੀਆ ਤੇ ਰਹਿੰਦੀ ਦੁਨੀਆ ਤੱਕ ਨਾਮ ਹੈਗਾ ਜੀ।
ਦੇਖੋ ਜੀ, ਜਿਵੇਂ ਗੰਗੂ ਨੂੰ ਤੁਸੀਂ ਕਹਿ ਰਹੇ ਹੋ, ਯਾਦ ਕਰਨ ਦਾ ਜਾਂ ਨਫ਼ਰਤ ਕਰਨ ਦਾ ਸਿੱਖ ਕੌਮ ਦੇ ਵਿੱਚ ਹੈ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾਗਾ। ਕਿਉਂਕਿ ਜੇ ਅਸੀਂ ਗੱਲ ਕਰੀਏ ਤਾਂ ਸਾਡੀ ਕੌਮ ਨੇ ਅੱਜ ਉਹਨੂੰ ਯਾਦ ਕਰਨਾ ਤਾਂ ਛੱਡਿਆ ਹੋਇਆ ਵੀ ਅਸੀਂ ਉਸ ਬੰਦੇ ਨੂੰ ਯਾਦ ਕਰਕੇ ਲੈਣਾ ਹੀ ਕੀ ਹੈ, ਜੋ ਬੰਦਾ ਸਾਡੇ ਨਫ਼ਰਤ ਦੇ ਲਾਇਕ ਵੀ ਨਹੀਂ ਗਾ। ਤੇ ਦੂਸਰੀ ਗੱਲ ਜਿਹੜੀ ਤੁਸੀਂ ਕਰ ਰਹੇ ਸੀਗੇ ਕਿ ਅਸੀਂ ਟੋਡਰਮੱਲ ਜਾਂ ਉਹਨਾਂ ਨੂੰ ਤਾਂ ਪੂਜਦੇ ਹਾਂ ਅੱਜ ਵੀ ਉਹਨਾਂ ਦੇ। ਮੈਂ ਥੋੜ੍ਹੀ ਦੇਰ ਪਹਿਲਾਂ ਇੱਕ ਔਰੰਗਾਬਾਦ ਕੋਲੇ ਇੱਕ ਜਗ੍ਹਾ 'ਤੇ ਗਿਆ ਸੀ ਅਤੇ ਮੈਂ ਦੇਖਿਆ ਸੀ ਵੀ ਔਰੰਗਜ਼ੇਬ ਦੀ ਜਗ੍ਹਾ ਦੇ ਉੱਤੇ ਕੋਈ ਦੀਵਾ ਵੀ ਨਹੀਂ ਬਲਦਾ ਗਾ। ਅਤੇ ਹਾਲਾਂਕਿ ਉਹ ਬਹੁਤ ਵੱਡਾ ਇੱਕ ਰਾਜਾ ਸੀਗਾ ਅਤੇ ਬਹੁਤ ਵੱਡੀ ਉਹਦੀ ਸਲਤਨਤ ਸੀਗੀ, ਅਤੇ ਉਸ ਦੇ ਜਗ੍ਹਾ ਦੇ ਉੱਤੇ ਅੱਜ ਦੀਵਾ ਵੀ ਨਹੀਂ ਬਲਦਾ ਗਾ। ਅਤੇ ਤੁਸੀਂ ਦੇਖ ਰਹੇ ਹੋ ਵੀ ਕਲਗੀਆਂ ਵਾਲੇ ਦੇ ਬੱਚਿਆਂ ਦੇ ਸਭਾ ਦੇ ਉੱਤੇ ਵੀ ਕਿੰਨਾ ਰਸ਼ ਹੈ, ਕਿੰਨਾ ਇਕੱਠ ਹੈ। ਅਤੇ ਇੱਕ ਰਾਜੇ ਦਾ ਜਿਹੜਾ ਉਸ ਟਾਈਮ ਦੇ ਉੱਤੇ ਆਪਦੇ ਆਪ ਨੂੰ ਪੂਰਾ ਹਕੂਮਤ ਸੀ ਜਿਸ ਬੰਦੇ ਦੀ, ਅਤੇ ਉਹਦੇ ਦੀਵਾ ਵੀ ਨਾ ਬਲੇ। ਇਹ ਜਿਹੜਾ ਤੁਸੀਂ ਕਿਰਦਾਰ ਤੁਹਾਡਾ ਇਹ ਮੁੱਖ ਹੁੰਦਾ ਹਮੇਸ਼ਾ ਵੀ ਜੋ ਤੁਸੀਂ ਕਿਰਦਾਰ ਦੇ ਵਿੱਚ ਰਹਿ ਕੇ ਕਰਦੇ ਹੋ, ਤੁਹਾਡਾ ਕਿਰਦਾਰ ਨੇ ਹੀ ਤੁਹਾਡਾ ਰੰਗ ਲਿਆਉਣਾ ਹੁੰਦਾ। ਜਿਹੜੇ ਆਮ ਤੌਰ 'ਤੇ ਅਸੀਂ ਵੇਖਦੇ ਹਾਂ, ਜਿਹੜੇ ਕਿਰਦਾਰ ਸਾਡੇ ਚੰਗੇ ਆ, ਉਹ ਅੱਜ ਵੀ ਰੰਗ ਲਿਆ ਰਹੇ ਆ ਅਤੇ ਅੱਜ ਵੀ ਅਸੀਂ ਵੇਖ ਰਹੇ ਹਾਂ ਵੀ ਕਿਸ ਤਰ੍ਹਾਂ ਉਹ ਚੱਲ ਰਹੇ ਹੈਗੇ ਜੀ।
ਇਹ ਵੀ ਵੱਡਾ ਮੈਸੇਜ ਸੀ ਕਿ ਸਾਹਿਬਜ਼ਾਦੇ ਜਿਹੜੇ ਜ਼ੁਲਮ ਨੂੰ ਚੈਲੰਜ ਕੀਤਾ ਕਿ ਠੀਕ ਹੈ, ਤੁਸੀਂ ਜ਼ੁਲਮ ਕਰਦੀ ਧਿਰੋਂ, ਅਸੀਂ ਤੁਹਾਡੇ ਮੂਹਰੇ ਝੁਕਾਂਗੇ ਨਹੀਂ, ਅਸੀਂ ਗੋਬਿੰਦ ਦੇ ਪੁੱਤ ਹਾਂ ਤੇ ਅਸੀਂ ਖੜ੍ਹੇ ਹਾਂ। ਅਸੀਂ ਕੋਈ ਵੀ ਜਿਹੜਾ ਉਹੋ ਜਿਹਾ ਕੋਈ ਉਹਨਾਂ ਨੇ ਛੱਡਿਆ ਹੀ ਨਹੀਂਗਾ, ਪੂਰੀ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਉਹਨਾਂ ਦਾ ਜਿਹੜਾ ਉਹ ਸੀਗਾ, ਜਿਹੜਾ ਉਹਨਾਂ ਨੇ ਉਹ ਜਿਹੜਾ ਆਪਣਾ ਉਦੋਂ ਸੁਨੇਹਾ ਦਿੱਤਾ, ਅੱਜ ਤੱਕ ਜਿਹੜਾ ਕੌਮ ਦੇ।
ਹਾਂਜੀ ਬਿਲਕੁਲ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਜੀ। ਦੇਖੋ, ਉਹਨਾਂ ਨੂੰ ਹਰ ਚੀਜ਼ ਦਾ, ਮੈਂ ਉਹੀ ਗੱਲ ਪਹਿਲਾਂ ਵੀ ਕਰਕੇ ਰਿਹਾ ਵੀ ਲਾਲਚ ਵੀ ਦਿੱਤਾ ਗਿਆ ਸਾਰਾ ਕੁਝ। ਨਹੀਂ ਤਾਂ ਆਮ ਤੌਰ ਤੇ ਤੁਸੀਂ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਕੋਈ ਨਿੱਕਾ ਜਿਹਾ ਲਾਲਚ ਦਿਓ ਤੇ ਬੜੇ ਜਲਦੀ ਡੋਲ ਜਾਂਦੇ ਆ ਉਹ। ਤੇ ਇੰਨੇ ਵੱਡੇ ਲਾਲਚ ਦੇਣ ਦੇ ਬਾਵਜੂਦ ਨਹੀਂ ਡੋਲੇ ਉਹ ਕਲਗੀਆਂ ਵਾਲੇ ਦੇ ਪੁੱਤ, ਇੰਨੇ ਵੱਡੇ ਦਲੇਰ। ਵੀ ਮੈਂ ਕਹਿੰਦਾ ਵੀ ਇਸ ਤਰ੍ਹਾਂ ਦੀ ਕਦੀ ਸਾਨੂੰ ਉਦਾਹਰਨ ਮਿਲ ਹੀ ਨਹੀਂ ਸਕਦੀ। ਕਿਸੇ ਵੀ ਕੌਮ ਦੇ ਵਿੱਚ ਇੰਨੇ ਛੋਟੇ ਸ਼ਹੀਦ ਨਹੀਂ ਹੋ ਸਕਦੇ ਕਿ ਕਿਸੇ ਵੀ ਕੌਮ ਦੇ ਵਿੱਚ ਤੁਸੀਂ ਇੰਨੇ, ਪਹਿਲੀ ਗੱਲ ਤਾਂ ਇੰਨੇ ਸ਼ਹੀਦ ਹੈ ਹੀ ਨਹੀਂ ਗੇ ਸਿੱਖ ਕੌਮ ਤੋਂ ਇਲਾਵਾ, ਤੇ ਪਰ ਇੰਨੇ ਛੋਟੇ ਸ਼ਹੀਦ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਬਾਬਾ ਫਤਿਹ ਸਿੰਘ ਵਰਗੇ, baba joravar singh ਵਰਗੇ ਸ਼ਹੀਦ ਵੀ ਇੰਨੀ ਛੋਟੀਆਂ ਉਮਰਾਂ ਦੇ ਵਿੱਚ ਜਿਨ੍ਹਾਂ ਨੇ ਸਾਰੇ ਹਿਲਾ ਕੇ ਰੱਖਤੀ, ਸਲਤਨਤ ਹਿਲਾਤੀ, ਵਜ਼ੀਰ ਖਾਨ ਦੀ ਸਲਤਨਤ ਹਿਲਾਤੀ, ਔਰੰਗਜ਼ੇਬ ਦੀ ਸਲਤਨਤ ਹਿਲਾਤੀ। ਉਹਨਾਂ ਨੂੰ ਖੁਦ ਨੂੰ ਸੋਚਣਾ ਪੈ ਗਿਆ ਕਿ ਅਸੀਂ ਕੀ ਕਰ ਬੈਠੇ, ਇਹ ਵਾਲਾ ਐਡਾ ਵੱਡਾ ਗੁਨਾਹ ਅਸੀਂ ਕਿਵੇਂ ਕਰ ਲਿਆ।
ਬਾਈ ਜੀ, ਤੁਹਾਡੇ ਨਾਲ ਨੌਜਵਾਨ ਕਿੱਥੋਂ ਕਿੱਥੋਂ ਜੁੜੇ ਹੋਏ ਨੇ?
ਇਹ ਜੀ ਅਸੀਂ ਸਾਰੇ ਸਾਡੇ ਮੁਕਤਸਰ ਸਾਹਿਬ ਤੋਂ ਅਸੀਂ ਆਏ ਹੋਏ ਆ ਤੇ ਅਲੱਗ-ਅਲੱਗ ਪਿੰਡਾਂ ਤੋਂ ਵੀਰ ਹੈਗੇ ਆ ਤੇ ਅਲੱਗ-ਅਲੱਗ ਸ਼ਹਿਰਾਂ ਤੋਂ ਵੀਰ ਹੈਗੇ ਜਿਹੜੇ ਨਾਲ ਸਾਡੇ ਆਉਂਦੇ ਸੇਵਾ ਕਰਨ ਵਾਸਤੇ ਇਹ ਸਾਰੇ ਜੀ।
ਇਹਨਾਂ ਬਾਈਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਬਾਈ ਜੀ ਹਰਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਸਾਰੇ ਨੌਜਵਾਨਾਂ ਦੇ ਨਾਲ ਕੋਈ ਵੀ ਗੱਲ ਤੁਸੀਂ ਕਰ ਸਕਦੇ ਹੋ। ਤੁਸੀਂ ਇੱਥੇ ਜਿਹੜਾ ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿਸ ਤਰੀਕੇ ਦਾ, ਜਿਸ ਤਰੀਕੇ ਦੇ ਨਾਲ ਜਿਹੜਾ ਇੱਕ ਦੌੜ ਵੀ ਲੱਗੀ ਹੋਈ ਹੈ ਪ੍ਰਵਾਸ ਦੀ ਕਿ ਜੀ ਬਾਹਰ ਜਾਣਾ, ਬਾਹਰ ਜਾਣਾ, ਠੀਕ ਹੈ, ਚੰਗੀ ਗੱਲ ਹੈ, ਸਾਰੇ ਜਾਣਾ ਚਾਹੁੰਦੇ ਨੇ, ਸਾਧਨਾਂ ਦੀ ਦੌੜ ਹੈ, ਕੋਈ ਉੱਥੇ ਜਾ ਕੇ ਗੱਡੀ ਖਰੀਦ ਕੇ ਫੋਟੋ ਪਾ ਦਿੰਦਾ, ਉਹ ਸਾਰਿਆਂ ਨੂੰ ਚੰਗਾ ਲੱਗਦਾ, ਉਹਨੂੰ ਵੀ ਲੱਗਦਾ ਕਿਤੇ ਨਾ ਕਿਤੇ ਮੈਂ ਪ੍ਰਭਾਵਿਤ ਕਰ ਲਿਆ, ਪਰ ਅਸਲ ਵਿੱਚ ਤਾਂ ਉਹ ਮਟੀਰੀਅਲ ਹੈ, ਉਹ ਖਤਮ ਹੋਣ ਵਾਲਾ, ਉਹ ਸਦੀਵੀ ਤਾਂ ਹੈ ਨਹੀਂ। ਪਰ ਇੱਥੇ ਆ ਕੇ ਜਦੋਂ ਸਦੀਵੀ ਵਿਰਾਸਤ ਨਾਲ ਤੁਸੀਂ ਜੁੜਦੇ ਹੋ, ਤੁਹਾਨੂੰ ਕਿਵੇਂ ਲੱਗਦਾ ਹੈ?
ਦੇਖੋ ਜੀ, ਜਾਣੀ ਆਪਾਂ ਕੇਸ ਵੀ ਕਟਾ ਦਿੰਦੇ ਆ, ਦਾੜਾ ਵੀ ਕਟਾ ਦਿੰਦੇ ਆ, ਉਹ ਕਲਗੀਆਂ ਨੂੰ ਭੁੱਲ ਕੇ ਸਾਰਾ ਕੁਝ ਕਟਾ ਦਿੰਦੇ ਆ। ਉਹ ਆਪਣਾ ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ ਆਪਣੇ ਚੋਂ ਕਿਵੇਂ ਲੱਭੇਗਾ? ਆਪਾਂ ਸਾਰਾ ਕੁਝ ਇੱਥੇ ਟੁਕਰਾ ਕੇ ਕਿੱਥੇ ਕਿੱਥੇ ਚਲੇ ਜਾਵਾਂਗੇ? ਅਕਸਰ ਆਪਾਂ ਨੂੰ ਉੱਥੇ ਜਾਣ ਆਉਣਾ ਪੈਣਾ। ਉਸਨੇ ਬਖਸ਼ਣਾ, ਉਸਨੇ ਜ਼ਿੰਦਗੀ ਦਿੱਤੀ ਹੋਈ ਹੈ।
ਹੋਰ ਤੁਸੀਂ ਕੀ ਲੱਗਦਾ ਇੱਥੇ ਆ ਕੇ ਜਦੋਂ ਜੁੜਦੇ ਹੋ ਆਪਣੇ ਵਿਰਸੇ ਦੇ ਨਾਲ?
ਬਹੁਤ ਵਧੀਆ ਲੱਗਦਾ ਜੀ, ਇੱਦਾਂ ਲੱਗਦਾ ਜਿਵੇਂ ਸਵਰਗ 'ਚ ਆ ਗਏ ਹੋਵਾਂਗੇ।